ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਦੀ ਪਤਨੀ ਦੀ ਖਬਰ, ਬਹੁਤ ਵੱਡਾ ਐਕਸ਼ਨ ਪੰਜਾਬ ਦੇ ਮੁੱਖ ਮੰਤਰੀ ਦਾ, ਕਿਉਂਕਿ ਪਹਿਲੀ ਰਾਤ ਬਿਕਰਮ ਸਿੰਘ ਮਜੀਠੀਆ ਨੂੰ ਚੱਕਿਆ ਜਾਂਦਾ ਹੈ ਤੇ ਬਾਅਦ ਦੇ ਵਿੱਚ ਕਈ ਸਾਰੇ ਲੋਕ ਉਹਦੇ ਹੱਕ ਦੇ ਵਿੱਚ ਵੀ ਖੜਦੇ ਨੇ। ਪੂਰੀ ਵੀਡੀਓ ਸੁਣਾਉਣ ਜਾ ਰਿਹਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਦਰਅਸਲ ਦੇ ਵਿੱਚ ਪੂਰੇ ਬਾਦਲ ਪਰਿਵਾਰ ਦੀ ਰੇਲ ਬਣਾ ਦਿੱਤੀ ਹੈ, ਕਿਉਂਕਿ ਇਹਨਾਂ ਦੀ ਪਤਨੀ ਨੂੰ ਵਰਤਿਆ ਜਾ ਰਿਹਾ ਸੀ। ਜਿਹੜੇ ਬਿਕਰਮ ਸਿੰਘ ਮਜੀਠੀਆ ਦੇ ਕੱਲ੍ਹ ਜਿੰਦਾਬਾਦ ਦੇ ਨਾਅਰੇ ਲਾਏ ਗਏ ਕਿ ਬਿਕਰਮ ਸਿੰਘ ਮਜੀਠੀਆ ਭਾਈ ਸਰਕਾਰਾਂ ਦੇ ਤਾਂ ਖਿਲਾਫ ਬੋਲਦਾ, ਪੰਜਾਬ ਦੇ ਹੱਕ ਦੇ ਵਿੱਚ ਖੜਦਾ, ਪਰ 10,000 ਕਰੋੜ ਦਾ ਘਪਲਾ ਆਪਣੀ ਪਤਨੀ ਦੇ ਨਾਮ ਤੇ ਕਿਵੇਂ ਹੁੰਦਾ? ਇਹ ਵੀ ਯਾਰ ਇੱਕ ਦੇਖਣ ਵਾਲੀ ਖਬਰ ਹੈ। ਜਿਹੜੇ ਲੋਕਾਂ ਨੂੰ ਹਨੇਰੇ ਦੇ ਵਿੱਚ ਰੱਖਿਆ ਜਾਂਦਾ, ਅੱਜ ਤੁਹਾਡੀਆਂ ਅੱਖਾਂ ਖੋਲਾਂਗੇ। ਔਰ ਦੂਜੇ ਪਾਸੇ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਪਤਨੀ ਹਰਸਿਮਰਤ ਕੌਰ ਬਾਦਲ, ਯਾਨੀ ਮਜੀਠੀਏ ਦੀ ਭੈਣ, ਉਹ ਕੀ ਕਹਿ ਰਹੀ ਸੀ ਪੰਜਾਬ ਦੇ ਮੁੱਖ ਮੰਤਰੀ ਨੂੰ, ਇਹ ਵੀ ਤੁਹਾਡੇ ਸਾਹਮਣੇ ਧਰਾਂਗੇ। ਕਹਿੰਦੀ ਪੰਜਾਬ ਦਾ ਮੁੱਖ ਮੰਤਰੀ, ਦੇਖੋ ਇਹਨਾਂ ਦਾ ਹੰਕਾਰ, ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਕਿਹਾ ਕਿ ਭਾਈ ਹਲੇ ਵੀ ਹੰਕਾਰ ਨਹੀਂ ਇਹਨਾਂ ਦਾ ਢਹਿਆ ਹੋਇਆ। ਉਹਨਾਂ ਨੂੰ ਪਤਾ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਸਾਡੇ ਸਾਹਮਣੇ ਕੁਝ ਵੀ ਨਹੀਂ ਹੈ। ਕੀ ਕਹਿੰਦੀ ਸੀ? ਕਹਿੰਦੀ ਸਾਡੇ ਸਾਹਮਣੇ ਕਿਹੜੇ ਖੇਤ ਦੀ ਮੂਲੀ ਹੈ ਇਹ ਭਗਵੰਤ ਮਾਨ, ਵੱਡੇ ਵੱਡੇ ਦਿੱਗਜ ਨਹੀਂ ਸਾਡਾ ਕੁਝ ਵਿਗਾੜ ਪਾਏ, ਇਹ ਕੀ ਵਿਗਾੜੂਗਾ ਬਾਈ? ਤਾਂ ਹੁਣ ਉਸੇ ਗੱਲ ਦਾ ਜਵਾਬ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਦਿੱਤਾ ਜਾ ਰਿਹਾ ਤੇ ਅੱਜ ਤੁਹਾਨੂੰ ਉਹਦਾ ਠੋਸ ਇੱਕ ਵੀਡੀਓ ਦਿਖਾਉਣ ਜਾ ਰਿਹਾ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਲੋਕਾਂ ਨੇ ਜਿੰਦਾਬਾਦ ਦੇ ਨਾਅਰੇ ਲਾਏ, ਉਹੀ ਲੋਕ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਨਹੀਂ ਛਡਾ ਸਕਦੇ। ਇਹਨਾਂ ਦਾ ਵਕੀਲ ਕਹਿੰਦਾ ਸੀ, ਕਹਿੰਦਾ ਭਾਈ ਇਹ ਤਾਂ ਝੂਠੀ ਕਾਰਵਾਈ ਹੈ, ਪਰ ਅੱਜ ਤੁਹਾਨੂੰ ਦਿਖਾਵਾਂਗੇ ਕਿ ਮੁੱਖ ਮੰਤਰੀ ਦਾ ਵੀ ਬਿਆਨ ਹੈ, ਹੁਣ ਉਹਨੂੰ ਜੇਲ੍ਹ ਦੇ ਵਿੱਚੋਂ ਨਹੀਂ ਨਿਕਲਣ ਦਿੱਤਾ ਜਾਣਾ। ਕਿਉਂ? ਕਿਉਂਕਿ ਬਹੁਤ ਸਾਰੀ ਵਾਰ ਉਹ ਛੁੱਟ ਗਿਆ ਔਰ ਪੱਕੇ ਪੈਰਾਂ ਤੇ ਹੋ ਕੇ ਜਿਹੜਾ ਕਾਰਨਾਮਾ ਕੀਤਾ, ਇਹ ਪਹਿਲਾ ਮੁੱਖ ਮੰਤਰੀ ਪੰਜਾਬ ਦਾ ਜਿਹਨੇ ਪੰਜਾਬ ਦੇ ਲੋਕਾਂ ਦਾ ਦੁਬਾਰਾ ਤੋਂ ਦਿਲ ਜਿੱਤ ਲਿਆ, ਕਿਉਂਕਿ ਪੰਜਾਬ ਦੀ ਸਰਕਾਰ ਡਿੱਗ ਚੁੱਕੀ ਸੀ, ਪਰ ਇਹਨਾਂ ਗੱਲਾਂ ਨੇ ਪੰਜਾਬ ਦੇ ਲੋਕ ਫੇਰ ਤੋਂ ਖੜੇ ਕਰ ਦਿੱਤੇ ਨੇ। ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿ ਆਖਰ ਸੁਖਬੀਰ ਸਿੰਘ ਬਾਦਲ ਦੀ ਪਤਨੀ ਹਰਸਿਮਰਤ ਕੌਰ ਕਿਵੇਂ ਤਾਅਨਾ ਮਾਰਦੀ ਆ, ਤਾਂ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਤੋਂ ਬਾਅਦ ਫੇਰ ਪੰਜਾਬ ਦੇ ਮੁੱਖ ਮੰਤਰੀ ਕਿਵੇਂ ਐਕਸ਼ਨ ਕਰਦੇ ਆ, ਇਹ ਵੀ ਤੁਹਾਨੂੰ ਦਿਖਾਵਾਂਗੇ। ਹਰਸਿਮਰਤ ਕੌਰ ਬਾਦਲ ਕੀ ਕਹਿ ਰਹੀ ਹੈ, ਜਿਹੜੀ ਗੱਲ ਤੋਂ ਮੁੱਖ ਮੰਤਰੀ ਸਾਹਿਬ ਚਿੜ ਗਏ ਨੇ, ਸੁਣੋ।
ਸਰਕਾਰ ਦੇ ਕਾਰਨਾਮੇ ਨੂੰ ਜੱਗ ਜ਼ਾਹਿਰ ਕਰਦਾ ਹੈ, ਇਹਨਾਂ ਦੀ ਕਾਰੀ ਕਰਤੂਤਾਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਂਦਾ ਹੈ। ਭਾਵੇਂ ਇਹਨਾਂ ਦੇ ਮੰਤਰੀ ਦੀ ਅਸ਼ਲੀਲ ਗੱਲਾਂ ਹੋਣ, ਭਾਵੇਂ ਇਹਨਾਂ ਦੀ ਕਰਪਸ਼ਨ ਦੀ ਗੱਲਾਂ ਹੋਣ, ਹਰ ਚੀਜ਼ ਨੂੰ ਬੇਬਾਕੀ ਤੇ ਬਹਾਦਰੀ ਦੇ ਨਾਲ ਲੋਕਾਂ ਦੇ ਸਾਹਮਣੇ ਰੱਖਦਾ ਹੈ। ਅੱਜ ਇਹ ਡਮੀ ਆਗੂ ਨੇ ਇੱਕ ਵਾਰ ਫੇਰ ਉਸ ਬੰਦੇ ਨੂੰ ਇਕੱਲੇ ਤੰਗ ਕਰਨ ਵਾਸਤੇ, ਡਰਾਉਣ ਵਾਸਤੇ, ਜਿਵੇਂ ਸੋਸੇ ਡੰਡੇ ਦੀ ਜ਼ੋਰ ਦੇ ਨਾਲ ਮੈਂ ਮੁਲਾਜ਼ਮਾਂ ਨੂੰ ਡਰਾ ਦਿੰਦਾ ਹੈ, ਮੈਂ ਮੀਡੀਆ ਨੂੰ ਡਰਾ ਦਿੰਦਾ ਹੈ, ਮੈਂ ਆਪਣੇ ਵਿਰੋਧੀ ਕਾਂਗਰਸ ਨੂੰ ਡਰਾਈ ਬੈਠਾ ਹੈ, ਤਾਂ ਮੈਂ ਇਸ ਪਰਿਵਾਰ ਨੂੰ ਵੀ ਡਰਾਵਾਂ। ਮੈਂ ਇਹਨੂੰ ਚੰਗੀ ਤਰ੍ਹਾਂ ਦੱਸਣਾ ਚਾਹੁੰਦੀ ਹਾਂ ਕਿ ਪਰਿਵਾਰ ਮੇਰੇ ਤੋਂ ਵੱਡੇ ਵੱਡਿਆਂ ਤੋਂ ਨਹੀਂ ਡਰਿਆ, ਤੂੰ ਕਿਹੜੇ ਖੇਤ ਦੀ ਮੂਲੀ ਹੈ?
ਤਾਂ ਸੁਣ ਲਿਆ ਪੰਜਾਬ ਵਾਲਿਓ, ਬਾਦਲ ਪਰਿਵਾਰ ਕਿੱਡਾ ਹੰਕਾਰ ਦੇ ਵਿੱਚ ਹੈ। ਚਲੋ ਠੀਕ ਹੈ ਵੀ ਤੁਹਾਡੇ ਉੱਤੇ ਕਾਰਵਾਈ ਕਰ ਦਿੱਤੀ ਹੈ। ਕਿਉਂ ਬਾਈ? ਬਹੁਤ ਸਾਰੇ ਮੁੱਖ ਮੰਤਰੀ ਚੱਕੇ ਗਏ, ਪਹਿਲਾਂ ਤੁਹਾਡੇ ਬਾਦਲ ਨੂੰ ਵੀ ਜੇਲ੍ਹ ਦੇ ਵਿੱਚ ਰੱਖਿਆ ਗਿਆ, ਬਹੁਤ ਸਾਰੀ ਵਾਰ ਮਜੀਠੀਆ ਵੀ ਗਿਆ। ਜੇਕਰ ਤੁਸੀਂ ਇੰਨੀ ਦੁੱਧ ਧੋਤੇ ਹੋ, ਉਸ ਤੋਂ ਪਹਿਲਾਂ ਜਿਹੜਾ ਜੇਲ੍ਹਾਂ ਦੇ ਵਿੱਚ ਰੱਖੇ ਗਏ ਹੋ, ਉਹ ਕਿਹਨੇ ਰੱਖੇ ਸੀ? ਔਰ ਹੁਣ ਪੰਜਾਬ ਦਾ ਮੁੱਖ ਮੰਤਰੀ ਇਹਦੀ ਗੱਲ ਦੇ ਉੱਤੇ ਚਿੜ ਗਿਆ, ਜਿਹੜੀ ਹਰਸਿਮਰਤ ਕੌਰ ਬਾਦਲ ਨੇ ਕਹੀ ਹੈ। ਕਹਿੰਦੀ ਕਿਹੜੇ ਖੇਤ ਦੀ ਮੂਲੀ ਹੈ ਤੂੰ, ਅਸੀਂ ਤਾਂ ਵੱਡੇ ਵੱਡੇ ਦਿੱਗਜ ਕੋਈ ਕਹਾਉਣ ਵਾਲੇ ਲੋਕਾਂ ਤੋਂ ਨਹੀਂ ਯਾਨੀ ਹਾਰਿਆ ਸਾਡਾ ਪਰਿਵਾਰ, ਤੇ ਸਾਨੂੰ ਕਿਵੇਂ ਡਰਾ ਦੇਂਗਾ? ਇਹ ਦੇਖੋ ਤੁਸੀਂ ਇਹਨਾਂ ਦਾ ਹੰਕਾਰ ਕਿਵੇਂ ਸਿਰ ਚੜ੍ਹ ਕੇ ਬੋਲ ਰਿਹਾ। ਇਹਦਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਸਿੱਧਾ ਹੰਕਾਰ ਹੈ ਬਾਦਲ ਪਰਿਵਾਰ ਦਾ, ਪਰ ਕਿਸੇ ਪੰਜਾਬ ਦੇ ਮੁੱਖ ਮੰਤਰੀ ਨੇ ਐਦੂੰ ਪਹਿਲਾਂ ਕੋਈ ਜੁਰਤ ਨਹੀਂ ਕੀਤੀ। ਔਰ ਹੁਣ ਦੂਜੇ ਪਾਸੇ ਆ ਜਾਓ, ਉਹਨਾਂ ਦੀ ਪਤਨੀ ਦਾ ਨਾਮ ਕਿਵੇਂ ਲੈ ਰਹੇ ਆ ਪੱਤਰਕਾਰ, ਕਿਉਂਕਿ ਦਰਅਸਲ ਦੇ ਵਿੱਚ ਜਿਹੜੇ ਇਹ ਵੱਡੇ ਲੋਕ ਨੇ ਆਪਣੀਆਂ ਪਤਨੀਆਂ ਨੂੰ ਕਿਵੇਂ ਵਰਤਦੇ, ਉਹਨਾਂ ਦਾ ਨਾਮ ਕਿਵੇਂ ਵਰਤਿਆ ਜਾਂਦਾ ਕਿ ਜਿਵੇਂ ਕਿਸੇ ਦੇ ਨਾਲ ਕੰਟਰੈਕਟ ਕੋਈ ਸਾਈਨ ਕਰਨਾ ਜਾਂ ਫਿਰ ਕੋਈ ਲੈਣ ਦੇਣ ਕਰਨਾ, ਵੱਡੇ ਪੱਧਰ ਦੇ ਉੱਤੇ ਆਪਣਾ ਨਾਮ ਛਪਾਇਆ ਜਾਂਦਾ ਕਿ ਭਾਈ ਮੇਰਾ ਨਾਮ ਜਿਹੜਾ ਕਿ ਬਹੁਤ ਸਾਰੇ ਲੋਕ ਜਾਣਦੇ ਨੇ, ਆਪਣੇ ਬੱਚਿਆਂ ਦਾ ਤੇ ਜਾਂ ਫਿਰ ਘਰ ਵਾਲੀਆਂ ਦਾ ਬਹੁਤ ਸਾਰੇ ਲੋਕ ਘੱਟ ਜਾਣਦੇ ਹੁੰਦੇ ਜਿਹੜੇ ਰਾਜਨੀਤੀ ਦੇ ਵਿੱਚ ਨਹੀਂ ਹੈ। ਤਾਂ ਹੁਣ ਸੁਣੋ ਜਰਾ ਧਿਆਨ ਦੇ ਨਾਲ ਕਿ ਪੱਤਰਕਾਰਾਂ ਦਾ ਕੀ ਕਹਿਣਾ, ਸੁਣੋ।
ਨਾ ਹੋਰ ਕੁਝ ਜੇ ਕੋਈ ਉਹਨੇ ਮਨੀ ਲਾਂਡਰਿੰਗ ਦੀ ਕੋਈ ਗੱਲ ਆਏਗੀ, ਮਨੀ ਲਾਂਡਰਿੰਗ ਦਾ ਇਹ ਪੈਸਾ ਜਨਰੇਟ ਕਿੱਦਾਂ ਕੀਤਾ ਗਿਆ, ਇਹਦੇ ਉੱਤੇ ਹਜੇ ਤਹਿਕੀਕਾਤ ਹੋਣੀ ਹੈ।
ਅੱਛਾ, ਜਿਵੇਂ ਤੁਸੀਂ ਗੱਲ ਆਖੀ ਗਨੀਵ ਕੌਰ ਮਜੀਠੀਆ ਦੀ, ਇਹ ਬੇਸ਼ੱਕ ਇੱਕ ਚਰਚਾ ਬਣੀ ਹੋਈ ਸੀ ਕਿ ਗਨੀਵ ਕੌਰ ਦਾ ਨਾਮ ਵਿੱਚ ਆ ਜਾਣਾ ਵੀ ਵੱਡੀ ਗੱਲ ਹੈ। ਕੀ ਉਹਨਾਂ ਦੇ ਨਾਲ ਵੀ ਜਾਂਚ ਹੋ ਸਕਦੀ ਹੈ, ਪੁੱਛਗਿੱਛ ਹੋ ਸਕਦੀ ਹੈ?
ਜਾਂਚ ਤਾਂ ਹੋਏਗੀ ਨਾ, ਜਿਵੇਂ 1 ਕਰੋੜ ਉਹਦੀ ਕੰਪਨੀ ਦੀ ਐਮਡੀ ਬਣਾਈ ਗਈ, ਉਸ ਕੰਪਨੀ ਨੂੰ ਬਾਅਦ ਚ ਬੰਦ ਕਰਤਾ ਗਿਆ, ਕੰਪਨੀ ਦੇ ਵਿੱਚ ਪੈਸਾ ਆਇਆ, ਉਹ ਪੁੱਛਗਿੱਛ ਤੇ ਜਵਾਬ ਦੇਗਾ। ਮੈਨੂੰ ਲੱਗਦਾ ਕਿ ਉਹਨਾਂ ਨੇ ਰਿਟਰਨਾਂ 'ਚ ਸਾਰਾ ਕੁਝ ਦੱਸਿਆ ਹੋਵੇਗਾ, ਲੇਕਿਨ ਗੱਲ ਇਹ ਹੈ ਕਿ ਉਹ ਸਾਰਾ ਕੁਝ ਪੈਸਾ ਕਿੱਥੋਂ ਆਇਆ, ਕਿਹੜਾ ਸੋਰਸ ਸੀਗਾ, ਕਿਹਨੇ ਭੇਜਿਆ, ਉਹ ਸਾਰੀਆਂ ਚੀਜ਼ਾਂ ਟ੍ਰੇਲ ਚੈੱਕ ਹੋਣਗੀਆਂ।
ਆ ਜਿਹੜੀ ਹਰਸਿਮਰਤ ਕੌਰ ਬਾਦਲ ਕਹਿੰਦੀ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਕਿਹੜੇ ਖੇਤ ਦੀ ਮੂਲੀ ਹੈ, ਦਰਅਸਲ ਦੇ ਵਿੱਚ ਹੁਣ ਪੰਜਾਬ ਦਾ ਮੁੱਖ ਮੰਤਰੀ ਕੱਲੇ ਕੱਲੇ ਨੂੰ ਚੱਕ ਕੇ ਇਹਨਾਂ ਦੀ ਪੂਰੀ ਜਾਂਚ ਵੀ ਹੋਣੀ ਤੈਅ ਹੈ। ਤਾਂ ਹਰਸਿਮਰਤ ਕੌਰ ਬਾਦਲ ਕੀ ਕਹਿੰਦੀ ਸੀ? ਪੰਜਾਬ ਦਾ ਮੁੱਖ ਮੰਤਰੀ ਕਿਹੜੇ ਖੇਤ ਦੀ ਮੂਲੀ ਹੈ, ਸਾਡਾ ਪਰਿਵਾਰ ਨਹੀਂ ਡਰਦਾ, ਪਰ ਕਿਸੇ ਨੂੰ ਤਾਂ ਪ੍ਰਮਾਤਮਾ ਨੇ ਬਲ ਬਖਸ਼ਿਆ ਕਿ ਤੁਹਾਡੇ ਪਰਿਵਾਰ ਦੇ ਗਲਾਂ ਵਿੱਚ ਹੱਥ ਪਾ ਲੇ। ਅੱਜ ਤੱਕ ਕੋਈ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਜੁਰਤ ਨਹੀਂ ਕੀਤੀ ਇਹਨਾਂ ਬਾਦਲਾਂ ਨੂੰ ਛੇੜਨ ਦੀ, ਪਰ ਭਗਵੰਤ ਮਾਨ ਦਾ ਸਾਥ ਹੁਣ ਵਿਰੋਧੀ ਧਿਰ ਦੇ ਲੋਕ ਵੀ ਦੇ ਰਹੇ ਨੇ। ਕਿਹੜੇ ਲੋਕ?
ਜਿਹੜੇ ਲੋਕ ਸਾਡੇ ਪੰਜਾਬ ਦੇ ਇਹਨਾਂ ਤੋਂ ਪਿੱਛੇ ਹਟ ਗਏ ਸੀ ਕਿ ਭਾਈ ਪੰਜਾਬ ਦੇ ਮੁੱਦਿਆਂ ਪ੍ਰਤੀ ਕੰਮ ਨਹੀਂ ਕਰਦਾ ਭਗਵੰਤ ਮਾਨ, ਅੱਜ ਉਹੀ ਲੋਕ ਇਸ ਗੱਲ ਦਾ ਹੁੰਗਾਰਾ ਭਰ ਰਹੇ ਨੇ। ਗੱਲ ਪੱਕੀ ਹੈ, ਕਿਉਂਕਿ ਅਸੀਂ ਵੀ ਕਹਿੰਦੇ ਆ, ਮੈਂ ਖੁਦ ਪੰਜਾਬ ਦੇ ਮੁੱਖ ਮੰਤਰੀ ਦੇ ਵਿਰੁੱਧ ਸੀ, ਪਰ ਅੱਜ ਦੀ ਘੜੀ ਦੇ ਵਿੱਚ ਇਸ ਮੁੱਦੇ ਪ੍ਰਤੀ ਅਸੀਂ ਉਹਨਾਂ ਦੇ ਨਾਲ, ਕਿਉਂਕਿ ਜਿਹੜੇ ਐਕਸ਼ਨ ਨੂੰ ਪੰਜਾਬ ਦੇ ਲੋਕ ਕਹਿੰਦੇ ਸੀ ਕਿ ਵੱਡੇ ਮਗਰਮੱਛਾਂ ਨੂੰ ਫੜੋ ਜਿਹੜੇ ਬਾਦਲ ਕੇ ਨੇ, ਕਿਉਂਕਿ ਵੱਡੇ ਬਾਦਲ ਨੇ ਦਰਅਸਲ ਦੇ ਵਿੱਚ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾਇਆ। ਇਸ ਕਰਕੇ ਪੰਜਾਬ ਦੀ ਨੌਜਵਾਨੀ, ਪੰਜਾਬ ਦੀ ਸਿੱਖ ਕੌਮ ਆਪਣੇ ਦਿਲ ਦੇ ਉੱਤੇ ਹੱਥ ਧਰ ਕੇ, ਕਿਉਂਕਿ ਸਿੱਖ ਕੌਮ ਦੇ ਦੋਸ਼ੀ ਨਹੀਂ ਇਹ ਲੋਕ। ਇਸ ਗੱਲ ਦੇ ਕਮੈਂਟ ਤੁਸੀਂ ਲਾਜ਼ਮੀ ਕਰਨੇ। ਮੈਂ ਚਾਹੁੰਦਾ ਕਿ ਪੰਜਾਬ ਦੀ ਜਨਤਾ ਜਵਾਬ ਦੇਵੇ ਕਮੈਂਟਾਂ ਦੇ ਵਿੱਚ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।